ਹਾਂਜੀ ਬਾਈ, ਕੀ ਹਾਲ ਨੇ? ਸਵੇਰੇ ਸਵੇਰੇ ਆ ਗਏ ਸੈਟਅਪ ਤੇ। ਤੇ ਅੱਜ ਮਿੱਤਰੋ ਸਵੇਰੇ ਸਵੇਰੇ ਸਾਨੀਆ ਬੈਠੀ ਐ ਇੱਧਰ, ਇਹਨੂੰ ਕਰ ਦਈਏ ਪਹਿਲਾਂ ਬੰਦ, ਫੇਰ ਕਰਦੇ ਆਂ ਅੱਗੇ ਦੇ ਕੰਮ। ਆਹ ਜਿਹੜੇ ਮੁਰਗੇ ਰਾਤ ਨੂੰ ਮਿੱਤਰੋ ਬਾਹਰ ਰਹਿੰਦੇ ਨੇ ਉਹ ਡੰਡੇ ਤੇ, ਉਹ ਉਤਰ ਕੇ ਫਿਰਦੇ ਨੇ ਥੱਲੇ, ਨਾਲੇ ਆਈਆਂ ਫਿਰਦੀਆਂ ਸੀ ਆਪਣੇ ਸੈਟਅਪ ਤੇ ਘੁੱਗੀਆਂ। ਕਰੋ ਚੈੱਕ। ਤੇ ਮਾਹੀ ਵੀ ਨਿਕਲੀ ਆ ਕੇ, ਨਿਕਲ ਕੇ ਬਾਹਰ ਖੇਡੀ ਜਾਂਦੀ ਐ ਕੰਧ ਤੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਬਾਕੀ ਆ ਬੈਠੀਆਂ ਆਪਣੀਆਂ ਬੱਕਰੀਆਂ ਮਿੱਤਰੋ, ਕਰੋ ਚੈੱਕ। ਨਾਲੇ ਛੱਡਦੇ ਆ ਬਾਕੀ ਜਾਨਵਰ। ਆ ਬੈਠੇ ਨੇ ਆਪਣੇ ਸ਼ਰਾਜੇ ਤੇ ਆ ਬੱਚੇ ਦੇਖੋ ਆਪਣੇ ਮਿੱਤਰੋ ਕਿੱਡੇ ਕਿੱਡੇ ਹੋ ਗਏ ਸ਼ਰਾਜਿਆਂ ਦੇ। ਆ ਬੈਠੇ ਆ ਤੇ ਆ ਬੈਠੀ ਆ ਮਾਹੀ। ਕਰ ਲੋ ਕੰਮ ਚੈੱਕ ਇਹਦੇ। ਆ ਕੀ ਚੱਕੀ ਫਿਰਦੀ ਆ ਮਿੱਤਰੋ? ਇਹ ਹੁਣ ਮਾਰੂ ਛਾਲ, ਛਾਲ, ਛਾਲ। ਇਹ ਹਜੇ ਤੱਕ ਹੁਣੀ ਮਿੱਤਰੋ, ਇਹ ਉਤਰੇ, ਉਤਰੇ। ਆ ਚੱਕੋ ਜੀ, ਆ ਗਈ ਬਾਈ। ਹੈਲੋ। ਹਾਂ, ਆ ਡਰਦੀ ਆ ਮਿੱਤਰੋ ਇਹ ਤੋਂ ਥੋੜਾ ਜਿਹਾ। ਤੇ ਆ ਫਿਰਦੀ ਹੈਗੀ ਖੇਡਦੀ। ਚੱਲ ਬਾਈ, ਕਿੱਧਰ ਇਹ ਨਾ ਹੋ ਗਿਆ। ਕਰ ਲੋ ਕੰਮ ਚੈੱਕ ਇਹਦੇ। ਇਹਨੂੰ ਕਰਤਾ ਬੰਦ ਮਿੱਤਰੋ, ਹੁਣ ਚੱਲਦੇ ਆਂ ਅੱਗੇ ਕੰਮ ਕਰਨ। ਰਾਤ ਨੂੰ ਮਿੱਤਰੋ ਆਪਾਂ ਸਾਰੇ ਜਾਨਵਰਾਂ ਦਾ ਪਾਣੀ ਚੱਕ ਦਿੰਨੇ ਆਂ। ਉਹ ਪਈ ਆ ਦੇਖ ਲਓ ਬਾਲਟੀ, ਤੇ ਆਹ ਸਾਰਾ ਕੁਝ ਖਾਲੀ ਕੀਤਾ ਪਿਆ, ਪਾਣੀ ਡੋਲ੍ਹ ਦਿੰਨੇ ਆਂ ਰਾਤ ਨੂੰ ਸਾਰਾ, ਕਿਉਂਕਿ ਹੁਣ ਪਾਣੀ ਮਿੱਤਰੋ ਹੋ ਗਈ ਠੰਡ, ਤੇ ਇਹਦੇ ਕਰਕੇ ਠੰਡਾ ਹੋ ਜਾਂਦਾ, ਫਿਰ ਤਾਂ ਕਰਕੇ ਨਾ ਜਾਨਵਰ ਬਿਮਾਰ ਹੋ ਜਾਂਦੇ ਹੈਗੇ। ਤੇ ਸਾਰਾ ਪਾਣੀ ਪੂਣੀ ਢੱਕ ਦਿੰਨੇ ਆਂ ਰਾਤ ਨੂੰ। ਤੇ ਆਹ ਦੇਖੋ, ਖਾਲੀ ਕੀਤਾ ਪਿਆ ਸਾਰਾ ਕੁਝ ਮਿੱਤਰੋ, ਬੱਠਲ ਬੁੱਠਲ। ਲੋ ਬਈ, ਆ ਗਏ ਪਹਿਲੇ ਖੁੱਡੇ 'ਚ ਤੇ ਖੋਲ੍ਹ ਦਈਏ ਖੁੱਡਾ ਤੇ ਚੱਕੋ ਬਈ, ਆ ਗਈ ਆਪਣੀ ਬੱਚਿਆਂ ਵਾਲੀ ਮੁਰਗੀ ਬਾਹਰ। ਮਾਹੀ ਨੇ ਲੈਣੇ ਹੁੰਦੇ ਨੇ ਨਾ ਨਿਕਲਣ ਸਾਰ ਪੰਗੇ। ਤੇ ਆ ਚੜ੍ਹ ਕੇ ਬਹਿ ਗਈ ਗੱਡੀ ਤੇ, ਕਰੋ ਚੈੱਕ। ਤੇ ਆਹ ਨਿਕਲ ਗਏ ਬੱਚੇ ਬਾਹਰ ਆਪਣੇ, ਕਰੋ ਚੈੱਕ। ਹੁਣ ਛੱਡ ਦਈਏ ਅਗਲੇ ਆਪਾਂ। ਅਸੀਲਾਂ ਦਾ ਜੋੜਾ ਮਿੱਤਰੋ ਆਪਣਾ, ਚਿੱਟਾ ਨੂਰੀ ਕੁੱਕੜ ਤੇ ਕਾਲੀ ਗਲਵੀ ਕੁੱਕੜੀ ਆ। ਹੋਰ ਵੀ ਲੈ ਕੇ ਆਉਣੇ ਆਪਾਂ ਅਸੀਲ ਹੁਣ, ਤੇ ਇਹਨਾਂ ਨੂੰ ਕੱਢ ਦਈਏ ਕੇਰਾਂ ਬਾਹਰ। ਆ ਕੁੱਕੜੀ ਆ ਗਈ ਬਾਹਰ ਤੇ ਆ ਜਾ ਓਏ, ਆ ਜਾ, ਆ ਜਾ, ਚੱਲ ਚੱਲ ਚੱਲ। ਕਰ ਦਈਏ ਇਹਨੂੰ ਬੰਦ। ਇਹਨਾਂ ਨੂੰ ਦਈਏ ਖੋਲ੍ਹ ਮਿੱਤਰੋ, ਚੱਕ ਤਾ ਗੇਟ, ਵੜ ਗਈ ਮਾਹੀ ਅੰਦਰ, ਇਹ ਵੀ ਆਉਣ ਲੱਗ ਗਏ ਬਾਹਰ। ਹਾਂ, ਕਰੋ ਚੈੱਕ। ਤੇ ਬਾਕੀ ਆ ਹੋਰ ਆਈ ਜਾਂਦੇ ਨੇ ਹਜੇ। ਆ ਹੁਣ ਇੱਕ ਇੱਕਦਮ ਭੱਜਣ ਦੀ ਤੇ ਆ ਫਿਰਦੇ ਨੇ। ਓ ਜੀ, ਆ ਗਏ ਇੱਧਰ, ਇਹਨਾਂ ਨੂੰ ਵੀ ਦਈਏ ਖੋਲ੍ਹ ਤੇ ਆ ਜਾਣਗੇ ਬਾਹਰ। ਆਓ, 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 ਆਓ। ਖੋਲ੍ਹਤਾ ਖੁੱਡਾ, ਇਹ ਮਾਰਦੀ ਹਾਕ। ਆ ਹੁਣ ਇਹ ਟਾਪੋ ਟਾਪ ਹੋਏ ਤੇ ਆ ਗਏ ਬਾਹਰ ਇਹ ਵੀ। ਆਹ ਖੁੱਡੇ ਵਾਲੇ ਬੱਚੇ ਮਿੱਤਰੋ ਆਪਾਂ ਕਿਸੇ ਵੀਡੀਓ 'ਚ ਨਹੀਂ ਦਿਖਾਏ, ਬਸ ਕਿਸੇ ਕਾਰਨ ਕਰਕੇ ਨਹੀਂ ਦਿਖਾਏ, ਅੱਜ ਦਿਖਾ ਦਿੰਨੇ ਆਂ। ਤੇ ਆਪਣੀਆਂ ਬੈਂਟਮ ਕੁੱਕੜੀ ਥੱਲੇ ਮਿੱਤਰੋ ਤਿੰਨ ਬੱਚੇ ਨੇਗੇ, ਇੱਕ ਕਾਲਾ ਗਾ ਤੇ ਦੋ ਗੋਲਡਨ ਜਿਹੇ ਬੱਚੇ ਹੈਗੇ ਇਹ ਜਿਹੇ। ਆਹ ਕਰ ਲਓ ਚੈੱਕ ਤੇ ਜਰੂਰ ਦੱਸੋ ਉਹਨੂੰ ਬੱਚੇ ਕਿਵੇਂ ਲੱਗੇ, ਕਿਵੇਂ ਨਹੀਂ। ਓ ਬਈ, ਦਵਾ ਤਾ ਸਵੇਰੇ ਸਵੇਰੇ ਮਾਹੀ ਨੂੰ ਇੱਕ ਝੂਟਾ ਤੇ ਲੈਂਦੀ ਆ ਝੂਟੇ ਪੂਰੇ ਫੁੱਲ ਨਜ਼ਾਰੇ ਨਾਲ। ਇਹ ਹੁਣ ਉਤਰੂਗੀ ਕੰਧ ਤੇ, ਇਹ ਉਤਰੀ, ਇਹ ਉਤਰੀ, ਇਹ ਉਤਰੀ। ਆਹ ਦੇਖ ਲਓ ਬਈ, ਇਹ ਐਂ ਕਰਦੀ ਆ ਕੰਮ ਇਹ।
ਆ ਹੁਣ ਇਹ ਚੋਂ ਮੂੰਗਫਲੀ ਕੱਢੂਗੀ ਨੀਰੇ ਚੋਂ। ਤੇ ਆ ਫਿਰਦੀ ਆ, ਖੇਡਦੀ ਆ, ਬੱਚਾ ਇਹਨੂੰ ਦੇਖਣ ਲੱਗ ਗਈ। ਨਾ, ਨਾ, ਇਹਨਾਂ ਨਾਲ ਤਾਂ ਬੜਾ ਵੈਰ ਆ ਬਾਈ। ਨਾ ਬੱਚਿਆਂ ਨੂੰ ਤਾਂ ਜਮਾ ਨਹੀਂ ਜਰਦੀ, ਮਗਰ ਪੈ ਜਾਂਦੀ ਇਹਨਾਂ ਦੇ। ਲਓ ਬਈ, ਬੱਕਰੀਆਂ ਨੂੰ ਪਾਤਾ ਨੀਰਾ, ਲੱਗ ਗਈਆਂ ਬੱਕਰੀਆਂ ਖਾਣ। ਹੁਣ ਇਹਨਾਂ ਨੂੰ ਸਾਰੇ ਜਾਨਵਰਾਂ ਨੂੰ ਪਾ ਦਈਏ ਪਾਣੀ, ਫੇਰ ਆਪਾਂ ਜਾਣਾਗਾ ਬਾਹਰ। ਸਾਰੇ ਜਾਨਵਰਾਂ ਨੂੰ ਮਿੱਤਰੋ ਪਾਤਾ ਪਾਣੀ, ਠੀਕ ਆ। ਬਾਹਰ ਮੁਰਗਿਆਂ ਮਰਗਿਆਂ ਨੂੰ A to Z ਕੰਮ ਕਰਤਾ ਸਾਰਾ, ਓਕੇ ਰਿਪੋਰਟ। ਤੇ ਆਹ ਦੇਖ ਲਓ ਕੰਮ ਇਹਦੇ, ਲੈਂਦੀ ਆ ਬੱਕਰੀ ਤੇ ਝੂਟੇ। ਤੇ ਬਾਕੀ ਤਾਹਾਂ ਵਾਲੇ ਸ਼ਰਾਜਿਆਂ ਨੂੰ ਵੀ ਪਾਤੇ ਦਾਣੇ ਬੱਚਿਆਂ ਨੂੰ, ਨਾਲੇ ਪਾਣੀ ਤੇ ਨੀਰਾ ਬੱਕਰੀਆਂ ਨੇ ਲਿਆ ਖਾ। ਹੁਣ ਇਹ ਮਿੱਤਰੋ ਬੈਠਣਗੀਆਂ ਟਿਕ ਕੇ। ਤੇ ਮਾਹੀ ਨਾਲ ਵੀ ਮਿਲਾਈਏ ਦੁਬਾਰੇ ਹੱਥ। ਵੈਰੀ ਗੁੱਡ, ਹਾਂ, ਵੈਰੀ ਗੁੱਡ। ਖੋਲ੍ਹਿਆ ਕਮਰੇ ਦਾ ਗੇਟ ਸਵੇਰੇ ਸਵੇਰੇ ਆ ਕੇ। ਤੇ ਲੋ ਦੇਖ ਲਓ ਬਾਈ ਕਬੂਤਰ। ਇਹ ਪਾਣੀ ਤਾਂ ਨਹੀਂ ਕੱਢਿਆ, ਇਹ ਕਮਰੇ ਦੇ ਅੰਦਰ ਆ ਮਿੱਤਰੋ, ਇਹ ਠੰਡਾ ਨਹੀਂ ਹੁੰਦਾ ਜ਼ਿਆਦੇ ਤੇ ਬਾਕੀ ਨਿੱਘਾ ਹੀ ਰਹਿੰਦਾ ਹੈਗਾ। ਤੇ ਬਾਕੀ ਕਬੂਤਰ ਕਰ ਲਓ ਚੈੱਕ ਬਾਈ, ਪੂਰੇ ਐਕਟਿਵ ਨੇ ਸਾਰੇ ਦੇ ਸਾਰੇ। ਹੁਣ ਆਪਾਂ ਜੋੜੇ ਦੇਵਾਂਗੇ ਤੋੜ ਥੋੜ੍ਹੇ ਦਿਨਾਂ ਤੱਕ, ਬਸ ਬੱਚੇ ਪਲ ਜਾਣ ਦੇਗੇ। ਤੇ ਆਹ ਕੱਢੀ ਬੈਠੇ ਆ, ਬਾਕੀ ਆਹ ਅੰਡੇ ਇੰਨੇ ਕੁ ਚੱਕ ਤੇ, ਤੇ ਬਾਕੀ ਆਹ ਬੱਚੇ ਬੈਠੇ ਨੇ ਜਿਹੜੇ ਆਹ ਬੈਠੇ ਨੇ, ਇਹ ਲੈ ਕੇ ਜਾਣੇ ਆ ਜੱਜ ਬਾਈ ਨੇ ਥੋੜ੍ਹੇ ਦਿਨਾਂ ਤੱਕ। ਤੇ ਆਹ ਬੈਠੇ ਤਿੰਨ ਬੱਚੇ, ਦੋ ਬੱਚੇ ਆਹ ਬੈਠੇ ਆ ਤੇ ਇੱਕ ਬੱਚਾ ਆ ਬੈਠਾ ਗਾ ਤੇ ਇੱਕ ਅੱਧਾ, ਇੱਕ ਬੱਚਾ ਉਹ ਬੈਠਾ ਮਿੱਤਰੋ। ਆਹ ਛੇ ਬੱਚੇ, ਇੱਕ ਬੱਚਾ ਉਹ ਬੈਠਾ, ਇਹ ਲੈ ਕੇ ਜਾਣੇ ਨੇ ਬਾਈ ਨੇ। ਬਾਕੀ ਆਂਡੇ ਉਂਡੇ ਆ ਦੇਖੋ ਧਰੀ ਜਾਂਦੇ ਆ ਨਵੇਂ, ਤੇ ਹੁਣ ਆਂਡੇ ਪਰ ਆਪਾਂ ਚੱਕ ਦਿੰਨੇ ਆ। ਆ ਬੱਚੇ ਇੱਥੇ ਵੀ ਕੱਢ ਰੱਖੇ ਆ, ਉੱਥੇ ਵੀ ਕੱਢ ਰੱਖੇ ਆ। ਤੇ ਆਹ ਕੱਢ ਰੱਖਿਆ ਇੱਕ ਬੱਚਾ, ਇਹ ਕਿਸੇ ਮੁੰਡੇ ਨੂੰ ਮਿੱਤਰੋ ਦੇਣੇ ਆ ਆਪਾਂ, ਤਾਂ ਕਰਕੇ ਹੋਰ ਕਢਾਏ ਨੇ। ਇੱਕ ਬੱਚਾ ਆ ਬੈਠਾ, ਇੱਕ ਬੱਚਾ ਆ ਬੈਠਾ ਤੇ ਇੱਕ ਬੱਚਾ ਆ ਬੈਠਾ। ਆਹ ਬਰੀਡਿੰਗ ਪ੍ਰੋਸੈਸ ਆ ਆਪਣਾ। ਤੇ ਬਾਕੀ ਆਹ ਦੇਖ ਲਓ, ਸਾਰੇ ਭਰਾ ਕਹਿੰਦੇ ਹੁੰਦੇ ਆ, ਮੈਸੇਜ ਕਰਦੇ ਹੁੰਦੇ ਆ ਇੰਸਟਾ ਤੇ ਵੀ ਬਰੀਡਿੰਗ ਪ੍ਰੋਸੈਸ ਦਿਖਾਓ ਸਾਰਾ। ਹੁਣ ਮਿੱਤਰੋ ਬਰੀਡਿੰਗ ਪ੍ਰੋਸੈਸ ਦਿਖਾਤਾ ਵੀ ਐਂ ਗੱਲਬਾਤ ਆ। ਦੋ ਬੱਚੇ ਆ ਰਹਿ ਗਏ ਤੇ ਬਾਕੀ ਇਹਨਾਂ ਨੂੰ ਟਪਾ ਦਈਏ ਹੁਣ ਦਾਣਾ ਪਾਣੀ ਤੇ ਕਰ ਦਈਏ ਅੱਗੇ ਦੀ ਸ਼ੁਰੂਆਤ। ਸਾਰੇ ਕਬੂਤਰ ਹੁਣ ਝਾੜੇ ਪੈਣ ਲੱਗ ਗਏ। ਬਾਕੀ ਕਰੋ ਚੈੱਕ, ਉਹ ਬੈਠੇ ਨੇ ਤਾਂ ਹਾਂ ਵੀ ਕਬੂਤਰ ਹੀ ਕਬੂਤਰ ਮਿੱਤਰੋ। ਉਹ ਬਈ ਮਿੱਤਰੋ, ਪਾ ਤੇ ਦਾਣੇ, ਲੱਗ ਗਏ ਸਾਰੇ ਕਬੂਤਰ ਦਾਣੇ ਖਾਣ। ਉੱਤੋਂ ਉਤਰੇ ਆਉਂਦੇ ਨੇ ਕਿ ਕਰਕੇ ਤੇ ਬਾਕੀ ਦਿਖਾਉਣੇ ਆ ਤੁਹਾਨੂੰ ਅੱਗੇ। ਲਓ ਬਈ, ਰੱਖ ਦਈਏ ਖੁੱਡ ਵਾਲਿਆਂ ਨੂੰ ਦਾਣੇ ਤੇ ਲੱਗ ਜਾਣਗੇ ਖਾਣ। ਵੀ ਰੱਖ ਤੇ ਦਾਣੇ ਮਿੱਤਰੋ, ਇਹ ਵੀ ਲੱਗ ਗਏ ਹੁਣ ਖਾਣ। ਕਰੋ ਚੈੱਕ, ਇਹ ਵੀ ਲੱਗ ਗਏ ਖਾਣ। ਪਾਣੀ ਵਾਲੇ ਭਾਂਡੇ ਲੈਤੇ ਧੋ ਇਹਨਾਂ ਦੇ, ਹੁਣ ਇਹਨਾਂ 'ਚ ਪਾ ਲਈਏ ਪਾਣੀ। ਲਓ ਵੀ ਮਿੱਤਰੋ, ਹੁਣ ਕਰ ਦਈਏ ਬਲੌਗ ਦੀ ਐਂਡਿੰਗ। ਆਪਾਂ ਨੂੰ ਆਉਂਦੇ ਨੂੰ ਹੋ ਗਿਆ ਸੀ ਹਨੇਰਾ, ਆ ਕੇ ਲੱਗਿਆ ਟਾਈਮ। ਤੇ ਆ ਮਗਰੋਂ ਸਾਰੀਆਂ ਮੁਰਗੇ ਮਰਗੇ ਦਿੱਤੇ ਤਾੜ ਮੁੰਡੇ ਨੇ ਆ ਕੇ ਘਰੇ। ਤੇ ਸਾਰਾ ਸੈਟਅਪ ਦਾ ਨਾਈਟ ਵਿਊ। ਤੇ ਆ ਫਿਰਦੀ ਆਪਣੀ ਸਾਨੀਆ ਉੱਧਰ, ਰਾਤ ਨੂੰ ਹੋਏ ਖੁੱਲ੍ਹੀ, ਮਾਹੀ ਜਾਊਗੀ ਆਪਣੇ ਨਾਲ ਅੰਦਰ। ਤੇ ਚੱਲ ਕੇ ਇਹਨੂੰ ਇਹ ਵੀ ਜਾਜੂ, ਮੁੜ ਕੇ ਜਾਊਗੀ ਸੌਂ, ਹਜੇ ਖੇਡੀ ਜਾਂਦੀ ਆ, ਖਾ ਕੇ ਰੋਟੀ ਰੂਟੀ ਹਟੀ ਆ। ਤੇ ਕਰੋ ਚੈੱਕ, ਮਾਰਦੀ ਫਿਰਦੀ ਆ ਛਾਲਾਂ। ਬਸ ਕੱਲਾ ਪਾਣੀ ਚੱਕਣਾ ਰਹਿ ਗਿਆ, ਇਹ ਮੈਂ ਚੱਕਦਾ। ਤੇ ਜਰੂਰ ਦੱਸਿਓ ਨਾ ਅੱਜ ਦਾ ਇੱਕ ਵੀਡੀਓ ਆਪਣੀ ਕਿਵੇਂ ਲੱਗੀ, ਤੇ ਆਪਣੀ ਆਈਡੀ ਨੂੰ ਕਰ ਲਓ ਫੋਲੋ। ਤੇ ਘੈਂਟ ਘੈਂਟ ਵੀਡੀਓ ਆਉਣੀਆਂ ਨੇ ਹੁਣ ਬੈਕ ਟੂ ਬੈਕ ਬਾਈ, ਠੀਕ ਆ। ਬਸ ਥੋੜ੍ਹਾ ਜਿਹਾ ਪਿਆਰ ਦਿਖਾਓ ਤੇ ਆਪਾਂ ਬਾਈ ਡੇਲੀ ਵਲੌਗਿੰਗ ਕਰਿਆ ਕਰਾਂਗੇ, ਰੋਜ਼ ਆਪਣਾ ਵਲੌਗ ਆਇਆ ਕਰੂ ਤੇ ਜਾਂ ਇੱਕ ਦਿਨ ਛੱਡ ਕੇ ਇੱਕ ਵਲੌਗ ਆਇਆ ਕਰੂ, ਠੀਕ ਆ। ਤੇ ਆਪਾਂ ਪਾਇਆ ਕਰਾਂਗੇ ਜਰੂਰ, ਬਸ ਥੋੜ੍ਹਾ ਜਿਹਾ ਪਿਆਰ ਦਿਖਾਓ। ਜਿਹੜੀ ਆਪਣੀ ਪਹਿਲਾਂ ਵਾਲੀ ਵੀਡੀਓ ਬਾਈ 5000 ਚੜ੍ਹ ਗਈ, ਤੇ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਆਪਣੀ ਇੰਨੀ ਸਪੋਰਟ ਕੀਤੀ। ਤੇ ਆਪਣੀ ਵੀਡੀਓ ਜੁੜਿਆ ਰਿਹਾ ਕਰੋ, ਤੇ ਆਪਾਂ ਹੋਰ ਵੀ ਬਾਈ ਜਾਨਵਰ ਲੈ ਕੇ ਆਵਾਂਗੇ। ਤੇ ਪਰਸੋਂ ਇੱਕ ਘੈਂਟ ਵੀਡੀਓ ਆ ਰਹੀ ਹੈ ਆਪਣੀ, ਉਹਦੇ ਵਾਸਤੇ ਕਰੋ ਵੇਟ, ਹੈਗਾ ਇੱਕ ਸਰਪ੍ਰਾਈਜ਼।